ਕਲਿਆਣ ਮਹੱਲਾ ਚੌਥਾ। ਰਾਮਾ ਰਮ ਰਾਮੋ ਪੂਜ ਕਰੀਜੈ।
ਰਾਮਾ ਰਮ ਰਾਮੋ ਪੂਜ ਕਰੀਜੈ। ਰਾਮਾ ਹੇ ਭਾਈ, ਰਮਿਆ ਹੋਇਆ ਜਿਹੜਾ ਰਾਮ ਹੈ ਸਾਰੇ ਵਿਆਪਕ, ਰਮ ਸੁੰਦਰ ਜੋ ਰਾਮ ਹੈ ਤਿਸ ਦਾ ਪੂਜਨ ਕਰੀਏ।
ਮਨ ਤਨ ਅਰਪ ਧਰੋ ਸਭ ਆਗੈ।
ਸਾਰਾ ਮਨ ਜਿਹੜਾ ਹੈ, ਮਨ ਦਾ ਮਾਣ ਛੱਡਣਾ ਜਿਹੜਾ ਹੈ ਅਤੇ ਤਨ ਦਾ ਤਾਣ ਜਿਹੜਾ ਛੱਡਣਾ ਹੈ, ਤਨ ਸਰੀਰ ਦੀ ਹੰਗਤਾ ਛੱਡਣੀ ਹੈ, ਮਨ ਦੀ ਮਨੌਰ ਛੱਡਣੀ ਹੈ, ਇਹ ਮਹਾਰਾਜ ਦੇ ਅੱਗੇ ਅਰਪ ਕੇ ਰੱਖਣਾ ਕਰੋ।
ਰਸ ਗੁਰਮਤਿ ਗਿਆਨ ਦ੍ਰਿੜੀਜੈ।
ਇਸ ਪ੍ਰਕਾਰ ਰਸ ਪ੍ਰੇਮ ਦੇ ਨਾਲ, ਰਸ
ਰਸ ਗੁਰਮਤਿ ਗਿਆਨ ਦ੍ਰਿੜੀਜੈ।
ਇਉਂ ਪ੍ਰੇਮ ਕਰਕੇ ਗੁਰਮਤਿ ਦੇ ਚ ਪਰਮੇਸ਼ਰ ਦੇ ਗਿਆਨ ਨੂੰ ਦ੍ਰਿੜ ਕਰੀਏ, ਦਿਲ 'ਚ ਵਸਾਈਏ।
ਰਹਾਉ ਬ੍ਰਹਮ ਨਾਮ ਗੁਣ ਸਾਖ ਤਰੂਵਰ।
ਬ੍ਰਹਮ ਪਰਮੇਸ਼ਰ ਦੇ ਜਿਹੜੇ ਨਾਮ ਹਨ, ਇਹ ਸਾਧ ਸੰਗਤ ਜੀ ਬੀਜ ਹੈ, ਅਤੇ ਜਿਹੜੇ ਪਰਮੇਸ਼ਰ ਦੇ ਗੁਣ ਹੈ ਇਹ ਡਾਹਣੀਆਂ ਹਨ। ਬ੍ਰਹਮ ਇੱਕ ਵਿਰਾਟ ਰੂਪ ਬਿਰਛ ਹੈ।
ਨਿਤ ਚੁਨ ਚੁਨ ਪੂਜ ਕਰੀਜੈ।
ਜਿਹੜੇ ਪਰਮੇਸ਼ਰ ਦੇ ਗੁਣ ਤੇ ਨਾਮ ਹੈ, ਇਹ ਸਾਧ ਸੰਗਤ ਜੀ ਫੁੱਲ ਹਨਗੇ, ਇਹਨਾਂ ਨੂੰ ਚੁਣ ਚੁਣ ਕੇ ਪੂਜਾ ਕਰਿਆ ਕਰੋ। ਇਹ ਚੁਣਨੇ ਆ ਜਿਹੜੇ ਧਾਰਨ ਕਰਨੇ ਹਿਰਦੇ ਦੇ ਅੰਦਰ, ਇਹੋ ਹੀ ਮਹਾਰਾਜ ਦਾ ਪੂਜਨ ਕਰੋ, ਇਹ ਕਰਨੇ ਯੋਗ ਹੈ। ਇਸੇ ਪ੍ਰਕਾਰ
ਬ੍ਰਹਮ ਨਾਮ ਗੁਣ ਸਾਖ ਤਰੂਵਰ।
ਬ੍ਰਹਮ ਜੋ ਵੇਦ ਹੈ, ਵੇਦ ਵਿੱਚ ਜੋ ਪਰਮੇਸ਼ਰ ਦੇ ਨਾਮ ਹਨ ਇਹ ਬੀਜ ਹੈ, ਤੇ ਜਿਹੜੇ ਗੁਣ ਹਨ ਪਰਮੇਸ਼ਰ ਦੇ ਕਹੇ ਹੋਏ ਇਹ ਸਾਖਾਂ ਹਨ ਗੀਆਂ। ਇਉਂ ਵੇਦ ਇੱਕ ਬਿਰਛ ਦੀ ਨਿਆਈ ਹੈ।
ਨਿਤ ਚੁਨ ਚੁਨ ਪੂਜ ਕਰੀਜੈ।
ਵੇਦ ਦੇ ਜੋ ਸਰਵਣ ਮੰਨਣ ਨਿਧਿਆਸਨ ਤਤੁ ਦਾ ਸੋਧਨ ਦੇ ਗੁਣ ਦੱਸੇ ਹੈ, ਇਹਨਾਂ ਨੂੰ ਚੁਣ ਚੁਣ ਕੇ ਪਰਮੇਸ਼ਰ ਨੂੰ ਅਰਪਣਾ ਕਰੋ, ਇਹ ਪੂਜਾ ਕਰੋ, ਪਰਮੇਸ਼ਰ ਦਾ ਇਸ ਪ੍ਰਕਾਰ ਪੂਜਨ ਹੋਵੇਗਾ। ਇਸੇ ਪ੍ਰਕਾਰ
ਬ੍ਰਹਮ ਨਾਮ ਗੁਣ ਸਾਖ ਤਰੂਵਰ।
ਬ੍ਰਹਮ ਜੋ ਪਰਤਕ ਚੇਤਨ ਹੈ ਸਾਰਿਆਂ ਦੇ ਹਿਰਦਿਆਂ ਦੇ ਅੰਦਰ, ਉਸ ਦਾ ਜਿਹੜਾ ਸਰਦਾ ਚਿੱਤ 'ਚ ਹੋਣੀ ਹੈ, ਇਹ ਬੀਜ ਬੀਜਣਾ ਹੈ ਹਿਰਦੇ ਅੰਤःਕਰਨ ਰੂਪੀ ਧਰਤੀ ਦੇ ਅੰਦਰ। ਅਤੇ ਜੋ ਪਰਮੇਸ਼ਰ ਦੇ ਨਾਮਾਂ ਦਾ ਉਚਾਰਨ ਕਰਨਾ ਇਹ ਫੁੱਲ ਹੈ, ਅਤੇ ਜਿਹੜੇ ਗੁਣ ਹਨਗੇ ਸਾਖਾਂ ਡਾਹਣੀਆਂ ਹਨਗੀਆਂ। ਅਤੇ ਇਸ ਪ੍ਰਕਾਰ ਬ੍ਰਹਮ ਇੱਕ ਸਰੋਵਰ ਦੀ ਨਿਆਈ ਆ, ਪਰਤਕ ਚੇਤਨ ਸਾਰਿਆਂ ਦੇ ਹਿਰਦੇ 'ਚ।
ਨਿਤ ਚੁਨ ਚੁਨ ਪੂਜ ਕਰੀਜੈ।
ਉਹ ਨਿਤਾ ਪਰਤੀ ਚੁਣ ਚੁਣ ਕੇ ਧਾਰਨ ਕਰ ਕਰਕੇ ਮਹਾਰਾਜ ਸਾਹਿਬ ਦਾ ਪੂਜਨ ਕਰੋ, ਅਰਪਣਾ ਕਰੋ, ਇਹ ਸਾਰੇ ਸਾਧਨ। ਇਸੇ ਪ੍ਰਕਾਰ
ਬ੍ਰਹਮ ਨਾਮ ਗੁਣ ਸਾਖ ਤਰੂਵਰ।
ਬ੍ਰਹਮ ਦਾ ਸਰੂਪ ਗੁਰੂ ਸਾਹਿਬ ਜੀ ਆਪ ਹਨ।
ਅਤੇ ਉਹਨਾਂ ਦਾ ਜੋ ਪਵਿੱਤਰ ਨਾਮ ਹੈ, ਇਹ ਹਿਰਦੇ 'ਚ ਬੀਜ ਬੀਜਣਾ ਕਰੋ। ਅਤੇ ਮਹਾਰਾਜ ਦਾ ਨਾਮ ਰੂਪੀ ਬੀਜ ਬੀਜ ਕੇ ਫਿਰ ਜਿਹੜੇ ਉਹਦੇ ਸੱਚ ਆਨੰਦ ਰੂਪ ਗੁਣ ਹਨਗੇ, ਇਹ ਉਸ ਦੀਆਂ ਸਾਖਾਂ ਹਨਗੀਆਂ। ਸੱਤ ਜਿਹੜਾ ਹੈ ਹੈਤਾ ਰੂਪ ਹੈ ਅਤੇ ਚੇਤਨ ਸਾਰਿਆਂ ਦੀ ਹਰਕਤ ਕਰਾਉਣ ਵਾਲਾ ਆਨੰਦ ਸਰੂਪ ਹੈ। ਇਹ ਜਿਹੜੇ ਉਹਦੇ ਗੁਣ ਸਰੂਪ ਲੱਖਣਾਂ ਵਾਲੇ, ਇਹ ਸਾਧ ਸੰਗਤ ਜੀ ਉਹਦੀਆਂ ਡਾਹਣੀਆਂ ਹਨਗੀਆਂ।
ਨਿਤ ਚੁਨ ਚੁਨ ਪੂਜ ਕਰੀਜੈ।
ਇਹੋ ਜਿਹੇ ਗੁਰੂ ਸਾਹਿਬ ਬ੍ਰਹਮ ਸਰੋਵਰ ਹੈ। ਇਹ ਨਿਤਾ ਪ੍ਰਤੀ ਚੁਣ ਚੁਣ ਕੇ ਜਿਹੜੇ ਗੁਣਾਂ ਦੇ ਧਾਰਨ ਕਰਨੇ, ਗੁਣ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਗੁਣਾਂ ਦੇ, ਇਹ ਪੂਜਾ ਕਰੀਏ ਸੱਚੇ ਪਾਤਸ਼ਾਹ ਦੀ। ਇਸ ਪ੍ਰਕਾਰ ਪੂਜਾ ਕਰਨੇ ਕਰਕੇ ਪਰਮੇਸ਼ਰ ਦੀ ਪ੍ਰਸੰਨਤਾ ਹੋਵੇਗੀ। ਇਸੇ ਪ੍ਰਕਾਰ
ਬ੍ਰਹਮ ਨਾਮ ਗੁਣ ਸਾਖ ਤਰੋਵਰ।
ਬ੍ਰਹਮ ਦਾ ਸਰੂਪ ਜਿਹੜੀ ਸਾਧ ਸੰਗਤ ਹੈ, ਇਹ ਇੱਕ ਤਰੋਵਰ ਬਿਰਛ ਦੀ ਨਿਆਈ ਹੈ। ਸਤਸੰਗਤ ਮਾਰਨ ਬਿਰਛ ਦੀ ਨਿਆਈ ਲਿਆਈ ਬਣਾਈ ਹੈ। ਅਤੇ ਬ੍ਰਹਮ ਦੇ ਜਿਹੜੇ ਗੁਣ ਹਨ ਗਿਆਨ ਆਦਿਕ, ਇਹ ਫਲ ਹਨਗੇ, ਅਤੇ ਜਿਹੜੇ ਨਾਮ ਹਨਗੇ ਫੁੱਲ ਹਨਗੇ, ਸਤ ਸੰਤੋਖ ਆਦਿਕ ਪੱਤਰੇ ਹਨਗੇ ਸਤਸੰਗਤ ਦੇ ਵਿੱਚ। ਇਹ ਨਿਤਾ ਪ੍ਰਤੀ ਇਹਨਾਂ ਗੁਣਾਂ ਨੂੰ ਚੁਣ ਚੁਣ ਕੇ ਧਾਰਨ ਕਰਕੇ ਮਹਾਰਾਜ ਸਾਹਿਬ ਦਾ ਵਾਹਿਗੁਰੂ ਦਾ ਪੂਜਨ ਕਰੀਏ।
ਆਤਮ ਦੇਉ ਦੇਉ ਹੈ ਆਤਮ।
ਫੇਰ ਪੜ੍ਹਦੇ ਹੋ ਥੋਕੋ।
ਬ੍ਰਹਮ ਨਾਮ ਗੁਣ ਸਾਖ ਤਰੋਵਰ।
ਬ੍ਰਹਮ ਆਪ ਹੀ ਤਰੋਵਰ ਬਿਰਛ ਦੀ ਨਿਆਈ ਹੈ ਅਤੇ ਉਸ ਦੇ ਜਿਹੜੇ ਗੁਣ ਸਰੂਪ ਲੱਖਣ ਗੁਣ ਹਨਗੇ, ਇਹ ਸਾਖ ਦੀਆਂ ਸਾਖਾਂ ਹਨਗੀਆਂ ਉਹਦੀਆਂ। ਅਤੇ ਜਾਂ ਬ੍ਰਹਮ ਪਾਤੀ ਬਿਸ਼ਨ ਡਾਰੀ ਸੁੱਧ ਬ੍ਰਹਮ ਭੂਮਾ, ਬ੍ਰਹਮ ਦੀ ਭੂਮਾ ਧਰਤੀ ਦੀ ਨਿਆਈ ਹੈ, ਈਸ਼ਵਰ ਉਹਦੇ 'ਚ ਬੀਜ ਦੀ ਨਿਆਈ ਹੈ, ਹਿਰਨ ਗਰਭ ਅੰਕੂਰ ਦੀ ਨਿਆਈ ਹੈ, ਬਰਾਟ ਮੂਲ ਦੀ ਨਿਆਈ ਹੈ, ਬ੍ਰਹਮਾ ਪੱਤਿਆਂ ਦੀ ਨਿਆਈ ਹੈ, ਵਿਸ਼ਨੂੰ ਡਾਲੀਆਂ ਦੀ ਨਿਆਈ ਹੈ, ਸ਼ਿਵਜੀ ਫੁੱਲਾਂ ਦੀ ਨਿਆਈ ਹੈ, ਬ੍ਰਹਮ ਗਿਆਨੀ ਫਲ ਦੀ ਨਿਆਈ ਹੈ। ਇਹ ਨਿਤਾ ਪ੍ਰਤੀ ਚੁਣ ਚੁਣ ਕੇ
ਨਿਤ ਚੁਨ ਚੁਨ ਪੂਜ ਕਰੀਜੈ।
ਇਹ ਉਸ ਪਰਮੇਸ਼ਰ ਦਾ ਪੂਜਨ ਕਰੀਏ ਇਸ ਪ੍ਰਕਾਰ।
ਆਤਮ ਦੇਉ ਦੇਉ ਹੈ ਆਤਮ।
ਆਤਮਾ ਜੋ ਜੀਵ ਆਤਮਾ ਹੈ, ਇਹੋ ਹੀ ਦੇਵ ਚੇਤਨ ਸਰੂਪ ਹੈ। ਜਿਹੜਾ ਚੇਤਨ ਸਰੂਪ ਹੈ ਉਹੋ ਹੀ ਆਤਮਾ ਜੀਵ ਆਤਮਾ ਸਰੂਪ ਹੈ। ਪਰਤਕ ਚੇਤਨ ਹੀ ਬ੍ਰਹਮ ਹੈ, ਬ੍ਰਹਮ ਹੀ ਪਰਤਕ ਚੇਤਨ ਰੂਪ ਹੈ।
ਰਸ ਲਾਗੈ ਪੂਜ ਕਰੀਜੈ।
ਰਸ ਪ੍ਰੇਮ ਵਿੱਚ ਲੱਗਣਾ ਕਰਨਾ ਜਿਹੜਾ, ਇਹ ਪੂਜਾ ਕਰਨੀ ਹੈ। ਪ੍ਰੇਮ ਨਾਲ ਉਹਦੇ 'ਚ ਲੱਗਣਾ ਜਿਹੜਾ, ਇਹੋ ਹੀ ਮਹਾਰਾਜ ਸਾਹਿਬ ਦਾ ਪੂਜਨ ਕਰਨਾ ਹੈ। ਪ੍ਰੇਮ ਨਾਲ ਲੱਗੋ ਉਸ ਵਿੱਚ, ਰਸ ਆਨੰਦ ਸਰੂਪ 'ਚ ਐਸਾ ਪੂਜਨ ਕਰੋ।
ਵਿਵੇਕ ਬੁੱਧ ਸਭ ਜਗ ਮਹਿ ਨਿਰਮਲ।
ਹੇ ਭਾਈ, ਜਿਹੜੀ ਵਿਵੇਕ ਗਿਆਨ ਵਾਲੀ ਬੁੱਧੀ ਪ੍ਰਾਪਤ ਹੋਣੀ ਹੈ, ਇਹ ਸਾਰੇ ਜਗਤ ਚਿੱਤ ਨੂੰ ਨਿਰਮਲ ਸ਼ੁੱਧ ਕਰਨ ਵਾਲੀ ਹੈ।
ਵਿਚਰ ਵਿਚਰ ਰਸ ਪੀਜੈ।
ਇਹ ਵਿਚਾਰ ਵਿਚਾਰ ਕੇ ਸਾਧ ਸੰਗਤ ਦੇ ਵਿੱਚ ਆਤਮ ਰਸ ਨੂੰ ਪੀਣਾ ਕਰੋ, ਵਿਚਰ ਵਿਚਰ ਕੇ ਰਸ ਨੂੰ ਪੀਣਾ ਕਰੋ, ਵਿਚਰ ਵਿਚਰ ਕੇ ਫਿਰ ਫਿਰ ਕੇ ਨਾ ਵਿਚਾਰ ਵਿਚਾਰ ਕੇ ਆਤਮ ਰਸ ਨੂੰ ਪੀਣਾ ਕਰੋ।
ਗੁਰ ਪ੍ਰਸਾਦ ਪਦਾਰਥ ਪਾਇਆ।
ਗੁਰਾਂ ਦੀ ਕਿਰਪਾ ਕਰਕੇ ਜਿਨ੍ਹਾਂ ਨੇ ਪਰਮ ਰਸ ਪਦਾਰਥ ਆਤਮਾਨੰਦ ਨੂੰ ਪਾ ਲਿਆ ਹੈ,
ਸਤਿਗੁਰ ਕਉ ਇਹੋ ਮਨ ਦੀਜੈ।
ਉਹਨਾਂ ਸਤਿਗੁਰਾਂ ਨੂੰ ਇਹ ਆਪਣਾ ਮਨ ਭੇਟਾ ਕਰਦੀ ਹੈ, ਜਿਨ੍ਹਾਂ ਦੀ ਕਿਰਪਾ ਕਰਕੇ ਪ੍ਰਾਪਤ ਕੀਤਾ ਹੈ ਰਸ।
ਨਿਰਮੂਲਕ ਅਤ ਹੀਰੋ ਨੀਕੋ।
ਬ੍ਰਹਮ ਜੋ ਹੈ ਨਿਰਮੋਲ, ਕਿਤੋਂ ਮੁੱਲ ਨਹੀਂ ਮਿਲਦਾ, ਅਤਿਅੰਤ ਹੀ ਹੀਰੇ ਦੀ ਨਿਆਈ ਨੀਕੋ ਸੁੰਦਰ ਹੈ, ਅੱਛਾ ਹੈ।
ਹੀਰੈ ਹੀਰ ਬਧੀਜੈ।
ਅਤੇ ਹੀਰੇ ਨਾਮ ਦੇ ਨਾਲ, ਹੀਰੇ ਪਰਮੇਸ਼ਰ ਨਾਲ ਵਧੀਜੈ ਮਿਲਣਾ ਹੁੰਦਾ ਹੈ। ਇਸੇ ਪ੍ਰਕਾਰ ਹੀਰਾ ਹੀਰ ਵਧੀਜੈ, ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ ਇਹ ਹੀਰਾ ਹੈ, ਅਤੇ ਹੀਰੇ ਦੀ ਕਣੀ ਜੋ ਸ਼ਬਦ ਹੈ ਬ੍ਰਹਮ ਦਾ ਗਿਆਨ, ਇਸ ਹੀਰੇ ਦੀ ਕਣੀ ਦੇ ਨਾਲ, ਹੀਰੇ ਹਰੀ ਦੇ ਨਾਲ ਜਿਹੜਾ ਮਿਲਣਾ, ਇਹ ਹੀਰੇ ਨੂੰ ਬਿੰਨਣਾ ਹੈ। ਜੀਵ ਇਸ ਦੀ ਏਕਤਾ ਕਰਨੀ ਹੈ, ਜਿਹੜੇ ਜੀਵ ਦੇ ਖਟ ਵਿਕਾਰ ਹੈ ਤਿਆਗ ਕਰਨੇ ਹੈ, ਈਸ਼ਵਰ ਦੇ ਖਟ ਗੁਣ ਜਿਹੜੇ ਤਿਆਗ ਕੇ ਸਤਿ ਆਨੰਦ ਰੂਪ ਇੱਕੋ ਹੀ ਹੈ, ਇਹ ਹੀਰੇ ਨਾਲ ਹੀਰਾ ਬਿੰਨਣਾ ਹੈ, ਮੇਲਣਾ ਹੈ ਜਿਹੜਾ।
ਮਨ ਮੋਤੀ ਸਾਲ ਹੈ ਗੁਰ ਸਬਦੀ।
ਹੇ ਸਾਧ ਸੰਗਤ ਜੀ, ਮੋਤੀ 'ਚ ਸੱਲ ਪਾਉਣ ਵਾਲੇ ਬਰਮੇ ਹੁੰਦੇ ਹੈ। ਇਸ ਪ੍ਰਕਾਰ ਇਹ ਮਨ ਮੋਤੀ ਸਾਲ ਹੈ ਗੁਰ ਸ਼ਬਦੀ, ਗੁਰੂ ਸਾਹਿਬ ਦਾ ਸ਼ਬਦ ਜਿਨ੍ਹਾਂ ਦੇ ਅੱਗੇ ਬਰਮਾ ਲੱਗਾ ਹੋਇਆ ਹੈ, ਉਹ ਸੁੱਧ ਮਨ ਜਿਹੜਾ ਹੈ ਇਹ ਮੋਤੀ ਸਾਲ ਛੇਕ ਪਾਉਣ ਵਾਲਾ ਜਿਵੇਂ ਬਰਮਾ ਹੁੰਦਾ ਹੈ, ਸੱਲ ਪਾਉਣ ਵਾਲਾ ਸਾਲ ਸ੍ਰੇਸ਼ਟ ਜਿਹੜਾ ਮਨ ਹੋਇਆ ਹੈ, ਸ਼ੁਭ ਗੁਣਾਂ ਦੇ ਸਹਿਤ ਸੁੱਧ ਮਨ ਜਿਹੜਾ ਹੋਇਆ ਹੈ, ਇਹ ਬਰਮੇ ਛੇਕ ਪਾਉਣ ਵਾਲੇ ਬਰਮੇ ਦੀ ਨਿਆਈ ਹੈ। ਮੋਤੀ ਸਾਲ ਉਹਨੂੰ ਕਹੀਦਾ ਜਿਹੜਾ ਸੱਲ ਪਾਉਣ ਵਾਲਾ ਬਰਮਾ ਹੋਵੇ ਮੋਤੀਆਂ 'ਚ, ਹੀਰਿਆਂ 'ਚ।
ਜਿਤ ਹੀਰਾ ਪਰਖ ਲਈਜੈ।
ਉਹ ਹੀਰਾ ਪਰਖ ਲਈਦਾ, ਉਹਦੇ ਨਾਲ ਹੀਰੇ ਦੀ ਕਣੀ ਅੱਗੇ ਲੱਗੀ ਹੁੰਦੀ ਹੈ, ਉਸ ਬਰਮੇ ਦੇ ਅੱਗੇ ਹੀਰੇ 'ਚ ਉਹਦੇ ਨਾਲ ਛੇਕ ਪੈ ਜਾਂਦਾ ਹੈ। ਲੋਹੇ ਦੇ ਨਾਲ ਹੀਰੇ 'ਚ ਛੇਕ ਨਹੀਂ ਪੈਂਦਾ, ਕਿਉਂਕਿ ਜੇ ਆਇਰਨ ਦੇ ਉੱਤੇ ਰੱਖੀਏ ਅਤੇ ਉੱਤੇ ਹਥੌੜਾ ਮਾਰੀਏ, ਨਾਲੇ ਤਾਂ ਆਇਰਨ 'ਚ ਖੁੱਭ ਜਾਂਦਾ ਹੀਰਾ ਅਤੇ ਨਾਲੇ ਹਥੌੜੇ 'ਚ ਖੁੱਭ ਜਾਂਦਾ। ਹੀਰੇ ਦੀ ਇਹ ਪਰਖ ਹੋਇਆ, ਨਾ ਲੋਹਾ ਉਹਨੂੰ ਵੇਧ ਸਕਦਾ, ਨਾ ਛੇਕ ਪਾ ਸਕਦਾ ਹੈ। ਇਵੇਂ ਬੁੱਧੀ ਰੂਪੀ ਜਿਹੜੀ ਆਇਰਨ ਹੈ, ਸ਼ਾਸਤਰ ਗਿਆਨ ਰੂਪੀ ਜਿਹੜੇ ਹਥੌੜੇ ਹਨ, ਇਹਨਾਂ 'ਚ ਹਰੀ ਹੀਰਾ ਪਰਖਿਆ ਨਹੀਂ ਜਾਂਦਾ। ਇਹਦੇ ਕੱਚ ਦੇ ਮਣਕੇ ਉਹਦੇ ਅੱਗੇ ਕੀ ਠਹਿਰਨੇ, ਜਿਹੜੇ ਕੱਚੇ ਪੁਰਖ ਉਹਨਾਂ ਨੂੰ ਤਾਂ ਕੀ ਅਟਕਣਾ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ, ਆਇਰਨ ਮਤ ਵੇਦ ਹਥਿਆਰ, ਇਹਨਾਂ ਦੇ 'ਚ ਕਰਕੇ ਨਹੀਂ ਉਹ ਸੱਲ ਪੈਂਦਾ, ਉਹ ਜਿਨ੍ਹਾਂ ਦਾ ਸ਼ੁੱਧ ਮਨ ਹੋਇਆ ਮੋਤੀ ਸਾਲ, ਇਹ ਬਰਮੇ ਦੀ ਨਿਆਈ ਬਣਿਆ ਹੋਇਆ। ਮਨ ਮੋਤੀ ਜੇ ਗਹਿਣਾ ਹੋਵੇ, ਇਸ ਪ੍ਰਕਾਰ ਦਾ ਗਹਿਣਾ ਪਕੜਿਆ ਹੋਇਆ ਭੂਖਣ ਬਣਿਆ ਜਿਹੜਾ ਮਨ ਸ਼ੁੱਧ, ਉਹ ਮੋਤੀ ਸੱਲ ਪਾਉਣ ਵਾਲੇ ਬਰਮੇ ਦੀ ਨਿਆਈ ਹੈ ਸ਼ੁੱਧ ਮਨ।
ਜਿਤ ਹੀਰਾ ਪਰਖ ਲਈਜੈ।
ਜਿਸ ਕਰਕੇ ਹਰੀ ਰੂਪ ਹੀਰਾ ਪ੍ਰੇਮ ਦੇ ਛੇਕ ਨੂੰ ਪਾ ਕੇ ਪਰਖ ਲਈਦਾ ਹੈ।
ਸੰਗਤ ਸੰਤ ਸੰਗ ਲਗ ਊਚੇ।
ਹੇ ਭਾਈ, ਸੰਤਾਂ ਦੀ ਸੰਗਤ 'ਚ ਜਿਹੜੇ ਸੰਗ ਮਿਲੇ ਹੈ, ਮਨ ਮੇਲੀ ਕਰ ਮੇਲ ਮਿਲੰਦੇ, ਉਹ ਲਗਨ ਵਾਲੇ ਭਗਤੀ ਵਾਲੇ ਉੱਚੇ ਹੋ ਗਏ ਹਨ।
ਜਿਉ ਪੀਪ ਪਲਾਸ ਖਾਇ ਲੀਜੈ।
ਜਿਵੇਂ ਭਾਈ ਪਿੱਪਲ ਜੇ ਪੈਦਾ ਹੋ ਜੇ ਤੇ ਪਲਾਹ ਨੂੰ ਖਾ ਜਾਂਦਾ ਹੈ, ਪਿੱਪਲ ਉਸੇ ਪ੍ਰਕਾਰ ਪੈਦਾ ਨਹੀਂ ਹੁੰਦਾ। ਤਿਲੀਅਰਾਂ ਦਾ ਜਿਹੜਾ ਖਾਧਾ ਹੋਇਆ ਗੋਲ ਹੈ ਨਾ ਪਿੱਪਲ ਦੀ, ਉਹ ਤਿਲੀਅਰ ਜੋ ਖਾ ਲੈਣ, ਤਿਲੀਅਰ ਦੇ ਅੰਦਰ ਜਠਨਾਗਣੀ ਇੰਨੀ ਤੇਜ਼ ਹੁੰਦੀ ਹੈ, ਉਹ ਜਿਸ ਵਕਤ ਪਲਾਹ ਦੇ ਉੱਤੇ ਖੋਡਾਂ ਜਿਹੜੀਆਂ ਹੁੰਦੀਆਂ, ਉਹ ਖੋਡਾਂ ਵਿੱਚ ਹਨੇਰੀ ਨਾਲ ਉੱਡ ਉੱਡ ਕੇ ਮਿੱਟੀ ਪਈ ਹੁੰਦੀ ਹੈ। ਉਹ ਮਿੱਟੀ ਦੇ ਨਾਲ ਉਹ ਖੋੜ ਜਿਹੜੀ ਹੁੰਦੀ ਹੈ, ਉਹ ਇੱਕ ਖੇਤ ਬਣੀ ਹੋਈ ਹੁੰਦੀ ਹੈ, ਅਤੇ ਤਿਲੀਅਰ ਆ ਕੇ ਉਹਦੇ ਉੱਤੇ ਬੈਠ ਕੇ ਜਦੋਂ ਉਹ ਜਿਨ੍ਹਾਂ ਦੀ ਜਠਰਾਗਣੀ ਦੇ ਨਾਲ ਇਹਨਾਂ ਜਿੰਨੀ ਗਰਮਾਇਸ਼ ਚਾਹੀਦੀ ਹੈ ਪਿੱਪਲ ਦੇ ਬੀਜ ਨੂੰ, ਇੰਨੀ ਪਹੁੰਚੀ ਹੁੰਦੀ ਹੈ। ਜਦੋਂ ਉਸ ਬੀਜ ਦੇ ਤਾਈਂ ਉਹ ਤਿਆਗਦੇ ਹਨਗੇ ਅਤੇ ਉਹ ਖੋੜ ਦੇ ਵਿੱਚ ਪਲਾਹ ਦੇ ਵਿੱਚ ਉਹ ਫਿਰ ਪਿੱਪਲ ਹਰਾ ਹੋ ਜਾਂਦਾ ਹੈ। ਪਿੱਪਲ ਹਰਾ ਹੋਣ ਤੋਂ ਇਹ ਹੌਲੀ ਹੌਲੀ ਜਿਹੜਾ ਪਿੱਪਲ ਹੈ ਵੱਡਾ ਹੋ ਕੇ ਪਲਾਹ ਨੂੰ ਖਾ ਜਾਂਦਾ ਹੈ, ਇਕੱਲਾ ਪਿੱਪਲ ਹੀ ਰਹਿ ਜਾਂਦਾ ਹੈ। ਜਿਸ ਪ੍ਰਕਾਰ ਜੰਡ ਦੇ ਤਾਈਂ ਗੁਰੂ ਸਾਹਿਬ ਜੀ ਨੇ ਸਰਸੇ ਵੱਲ ਜਦੋਂ ਗਏ ਆ ਸੁਹਾਵੇ ਸਾਹਿਬ, ਕਿਹਾ ਸੀ ਕਿ ਜਿਸ ਵੇਲੇ ਇਹ ਜੰਡ ਦੇ ਤਾਈਂ ਪਿੱਪਲ ਖਾ ਜਾਏਗਾ ਉਦੋਂ ਰਾਜ ਬਦਲ ਜਾਊਗਾ। ਅੰਗਰੇਜ਼ਾਂ ਦਾ ਰਾਜ ਉਸੇ ਵੇਲੇ ਬਦਲ ਗਿਆ ਜਦੋਂ ਇਹ ਮਹਾਰਾਜ ਦੇ ਬਚਨ ਪੂਰੇ ਹੋ ਗਏ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਸੇ ਪ੍ਰਕਾਰ ਕਹਿੰਦੇ ਹਨ,
ਸੰਗਤ ਸੰਤ ਸੰਗ ਲਗ ਊਚੇ।
ਸੰਤਾਂ ਮਹਾਤਮਾ ਦੀ ਸਤਸੰਗ ਤੇ ਸੰਗੀ ਹੋ ਕੇ ਮਨ ਮੇਲੀ ਕਰਕੇ ਮੇਲੀ ਹੋਏ ਜਿਹੜੇ ਉਹ ਉੱਚੇ ਹੋ ਗਏ ਹਨ।
ਜਿਉ ਪੀਪ ਪਲਾਸ ਖਾਇ ਲੀਜੈ।
ਜਿਵੇਂ ਪਲਾਹ ਨੂੰ ਪਿੱਪਲ ਖਾ ਜਾਂਦਾ ਹੈ, ਐਵੇਂ ਪਿੱਪਲ ਦੀ ਨਿਆਈ ਜੋ ਪਰਮੇਸ਼ਰ ਦਾ ਗਿਆਨ ਹੈ ਉਹ ਪਲਾਹ ਦੀ ਨਿਆਈ ਜਿਹੜਾ ਅੰਤਾਕਰਨ ਹੈ, ਇਸ ਦੇ ਅੰਤਾਕਰਨ ਦੇ ਅੰਦਰ ਸਰਧਾ ਰੂਪੀ ਧੂੜ ਜਿਸ ਦੇ ਹਿਰਦੇ ਰੂਪੀ ਖੋੜ ਵਿੱਚ ਵਸੀ ਹੋਈ ਹੈ, ਤੇ ਉੱਥੇ ਤਿਲੀਅਰ ਦੀ ਨਿਆਈ ਸੰਤ ਮਹਾਤਮਾ ਜਿਨ੍ਹਾਂ ਨੂੰ ਆਪ ਕਮਾਈ ਕਰਨ ਨੂੰ ਜਠਰਾਗਣ ਦੇ ਨਾਲ ਇਹ ਗਿਆਨ ਪਰਮੇਸ਼ਰ ਦੇ ਨਾਮ ਰੂਪੀ ਬੀਜ ਦੇ ਤਾਈਂ ਢਲੇ ਹੋਏ ਹੈ ਚਿੱਤ ਜਿਨ੍ਹਾਂ ਦੇ ਆਪ, ਉਹਨਾਂ ਦੀਆਂ ਰਸਨਾ ਤੋਂ ਜੋ ਨਿਕਲਿਆ ਹੋਇਆ ਉਹ ਹੈ ਗੋਲ ਦੀ ਨਿਆਈ, ਉਹ ਬੀਜ ਹਰਾ ਹੋ ਜਾਂਦਾ ਹੈ। ਫਿਰ ਅੰਤःਕਰਨ ਦਾ ਸੁਭਾਅ ਜਿਹੜਾ ਹੈ ਨਾ, ਪਲਾਹ ਦੀ ਨਿਆਈ ਇਹਨੂੰ ਮੇਟ ਦਿੰਦਾ, ਬ੍ਰਹਮ ਹੀ ਬ੍ਰਹਮ ਪ੍ਰਗਟ ਹੋ ਜਾਂਦਾ, ਇਉਂ ਪਿੱਪਲ ਦੀ ਨਿਆਈ ਪ੍ਰਗਟ ਹੋ ਜਾਂਦਾ ਹੈ।
ਸਭ ਨਰ ਮਹਿ ਪ੍ਰਾਨੀ ਊਤਮ ਹੋਵੈ।
ਉਹ ਸਾਰਿਆਂ ਲੋਕਾਂ 'ਚ ਪ੍ਰਾਣੀ ਪੁਰਖ ਉੱਤਮ ਹੋ ਜਾਂਦੇ, ਸ੍ਰੇਸ਼ਟ ਹੋ ਜਾਂਦੇ ਹਨ।
ਰਾਮ ਨਾਮੈ ਬਾਸ ਬਸੀਜੈ।
ਜਿਨ੍ਹਾਂ ਦੇ ਅੰਦਰ ਰਾਮ ਦੇ ਨਾਮ ਦੀ ਵਾਸ਼ਨਾ ਖੁਸ਼ਬੂ ਵਸ ਜਾਂਦੀ ਹੈ, ਜਿਸ ਤਰ੍ਹਾਂ ਚੰਨਣ ਜਿਨ੍ਹਾਂ ਬਿਰਛਾਂ 'ਚ ਪੈ ਜੇ, ਭਾਵੇਂ ਸਿੰਬਲ ਹੋਣ ਚਾਹੇ ਰਿੰਡ ਹੋਣ, ਉਹ ਸਾਰਿਆਂ ਬਿਰਛਾਂ 'ਚ ਉੱਤਮ ਹੋ ਜਾਂਦੇ ਹੈ। ਐਵੇਂ ਗੁਰੂ ਮਹਾਰਾਜ ਸਾਹਿਬ ਬਾਬਨ ਚੰਦਨ ਦੀ ਨਿਆਈ ਹੈ, ਜਿਨ੍ਹਾਂ ਦੇ ਅੰਦਰ ਗੁਰੂ ਸਾਹਿਬ ਦੀ ਭਗਤੀ ਰੂਪ ਮਹਿਕ ਵਸ ਜਾਂਦੀ ਹੈ, ਉਹ ਸਾਰਿਆਂ ਪ੍ਰਾਣੀਆਂ 'ਚ ਉੱਤਮ ਪੁਰਖ ਹੋ ਜਾਂਦੇ ਹਨ।
ਨਿਰਮਲ ਨਿਰਮਲ ਕਰਮ ਬਹੁ ਕੀਨੇ।
ਇਹ ਨਿਰਮਲ ਸੰਤਾਂ ਦੇ ਨਾਲ ਮਿਲ ਕੇ, ਜਿਨ੍ਹਾਂ ਦੇ ਅੰਦਰ ਪਾਪਾਂ ਦੀ ਮੈਲ ਨਹੀਂ, ਨਿਰਮਲ ਨਿਸ਼ਕਾਮ ਕਰਮ ਚਿੱਤ ਨੂੰ ਸ਼ੁੱਧ ਕਰਨ ਵਾਲੇ, ਜਿਨ੍ਹਾਂ ਨੇ ਕਰਮ ਬਹੁਤ ਸੁੰਦਰ ਕੀਤੇ ਸ੍ਰੇਸ਼ਟ।
ਨਿਤ ਸਾਖਾ ਹਰੀ ਜੁੜੀਜੈ।
ਇਹ ਸਾਧ ਸੰਗਤ ਜੀ, ਪਰਮੇਸ਼ਰ ਦੀ ਜਿਹੜੀ ਸਿੱਖਿਆ ਸੰਤਾਂ ਤੋਂ ਪ੍ਰਾਪਤ ਹੋਣੀ ਹੈ, ਇਹ ਡਾਹਣੀਆਂ ਹਿਰਦੇ ਦੇ ਰੂਪੀ ਵਿਹੜੇ ਦੇ ਅੰਦਰ ਹੋਣੀਆਂ। ਹਰੀ ਦੇ ਨਾਮ ਦੀ ਜਿਹੜੀ ਉਪਾਸਨਾ ਹੈ, ਇਹ ਸਾਖਾਂ ਡਾਹਣੀਆਂ ਹਰੀਆਂ ਪਰਮੇਸ਼ਰ ਦੀ ਬਿਰਤੀ ਦਾ ਜੜੇ ਜਾਣਾ ਉਪਾਸਨਾ ਦੇ ਨਾਲ, ਇਹ ਹਰੀਆਂ ਹੋਈਆਂ ਡਾਹਣੀਆਂ ਜੜੀ ਦੀਆਂ ਹਨ। ਹਰੀ ਵੀ ਜੜ ਜਾਂਦੀ, ਜਿਹੜੀ ਬਿਰਤੀ ਜੁੜ ਜਾਣੀ ਹੈ, ਇਹ ਹਰੀਆਂ ਸਾਖਾਂ ਦਾ ਜੜਨਾ ਹੈ। ਸੁੰਦਰ ਕਰੁਣਾ ਮੈਤਰੀ ਮੁੱਤਾ ਉਪੇਖਿਆ, ਇਹ ਸੁੰਦਰ ਡਾਹਣੀਆਂ ਹਨ ਸਰਦਾ ਰੂਪੀ ਧਰਤੀ ਦੇ ਵਿੱਚੋਂ ਹਰੀਆਂ ਹੋਣ ਵਾਲੀਆਂ। ਮਹਾਰਾਜ ਦੇ ਸ਼ਬਦ ਰੂਪੀ ਉਪਦੇਸ਼ ਕਰਕੇ ਇਹ ਹਰੀਆਂ ਹਰੀ ਦੇ ਨਾਲ ਜਿਹੜਾ ਜੁੜ ਜਾਣਾ, ਇਹ ਡਾਹਣੀਆਂ ਹਰੀਆਂ ਕਰਨਾ ਮੈਤਰੀ ਮੁੱਤਾ ਉਪੇਖਿਆ ਆਦਿਕ।
ਧਰਮ ਫੁੱਲ ਫਲ ਗੁਰ ਗਿਆਨ ਦ੍ਰਿੜਾਇਆ।
ਉਹਦੇ ਵਿੱਚ ਸਾਧ ਸੰਗਤ ਜੀ ਧਰਮ ਫੁੱਲ ਲੱਗਦੇ ਹੈ ਤੇ ਧਰਮ ਫੁੱਲ
ਧਰਮ ਫੁੱਲ ਫਲ ਗੁਰ ਗਿਆਨ ਦ੍ਰਿੜਾਇਆ।
ਗੁਰੂ ਸਾਹਿਬ ਨੇ ਜਿਹੜਾ ਗਿਆਨ ਦ੍ਰਿੜ ਕਰਾਏ ਫਲ ਲੱਗੇ ਹਨ।
ਬਹਿਕਾਰ ਬਾਸ ਜਗ ਦੀਜੈ।
ਅਤੇ ਸਾਰੇ ਜਗਤ ਨੂੰ ਪਰਮੇਸ਼ਰ ਦੀ ਭਗਤੀ ਦੀ ਬਹਿਕਾਰ ਸੁਗੰਧੀ ਦੇ ਨਾਲ ਮਹਿਕਾ ਦਿੰਦਾ ਹੈ। ਸਾਰਿਆਂ ਦੇ ਅੰਦਰ ਭਗਤੀ ਦੀ ਮਹਿਕ ਨਿਕਲਣ ਲੱਗ ਜਾਂਦੀ ਹੈ। ਐਸੀ ਖੁਸ਼ਬੂ ਹੁੰਦੀ ਹੈ ਜਿਵੇਂ ਅਤਰ ਦੀ ਸ਼ੀਸ਼ੀ ਜਿੱਥੇ ਰੱਖ ਦਈਏ, ਸਾਰੀ ਸਭਾ ਦੀਆਂ ਨਾਸਾਂ 'ਚ ਖੁਸ਼ਬੂ ਭਰ ਜਾਂਦੀ ਹੈ। ਐ ਸਾਰੇ ਜਗਤ ਨੂੰ ਪਰਮੇਸ਼ਰ ਦੀ ਭਗਤੀ ਦੀ ਮਹਿਕ ਉਹ ਮਹਾਂਪੁਰਖ ਦੇ ਦਿੰਦੇ ਹਨ।
ਏਕ ਜੋਤ ਏਕੋ ਮਨ ਵਸਿਆ।
ਇੱਕੋ ਹੀ ਜੋਤੀ ਸਰੂਪ ਹੈ ਸਾਰਿਆਂ ਖੱਡ ਜੋਤੀਆਂ ਦਾ, ਚੰਦ ਸੂਰਜ ਆਦਿਕਾਂ ਦਾ ਪ੍ਰਕਾਸ਼ਕ ਇੱਕੋ ਇੱਕ ਜੋਤੀ ਜਿਨ੍ਹਾਂ ਦੇ ਮਨ 'ਚ ਵਸ ਗਿਆ ਹੈ।
ਸਭ ਬ੍ਰਹਮ ਦ੍ਰਿਸ਼ਟ ਇਕ ਕੀਜੈ।
ਉਹਨਾਂ ਦੇ ਅੰਦਰ ਏਕਤਾ ਮਹਾਰਾਜ ਐਸੀ ਕਰ ਦਿੰਦੇ, ਸਾਰਿਆਂ 'ਚ ਬ੍ਰਹਮ ਦੀ ਦ੍ਰਿਸ਼ਟੀ ਦਿਖਦੀ ਹੈ, ਸਾਰਿਆਂ 'ਚ ਵਾਹਿਗੁਰੂ ਦਿਸਣ ਲੱਗ ਜਾਂਦਾ। ਐਸੀ ਦ੍ਰਿਸ਼ਟੀ ਮਹਾਰਾਜ ਜਗਾ ਦਿੰਦੇ ਹਨ ਉਹਨਾਂ ਦੇ ਅੰਦਰ।
ਆਤਮ ਰਾਮ ਸਭ ਏਕੈ ਹੈ ਪਸਰੇ।
ਆਤਮ ਜੀਵ ਆਤਮਾ ਦੇ ਅੰਦਰ ਜੋ ਰਾਮ ਹੈ, ਚੇਤਨ ਬ੍ਰਹਮ ਇੱਕੋ ਹੀ ਇੱਕ ਹੈ ਪਸਰਿਆ ਹੋਇਆ। ਇਹ ਕ੍ਰਿਸ਼ਨ ਸਰਬ ਦੇਵਾ ਦੇਵ ਦੇਵਾ ਤਾਂ ਆਤਮਾ ਆਤਮਾ ਵਾਸੁਦੇਵਸ, ਜੇ ਕੋਈ ਜਾਣੇ ਭੇਉ।
ਸਭ ਚਰਨ ਤਲੇ ਸਿਰ ਦੀਜੈ।
ਇਸ ਕਰਕੇ ਭਾਈ ਸਾਰਿਆਂ ਦੇ ਚਰਨਾਂ ਦੀਆਂ ਤਲੀਆਂ ਦੇ ਥੱਲੇ ਸਿਰ ਦਈਏ, ਹੰਕਾਰ ਛੱਡ ਦਈਏ, ਆਪ ਨਾ ਕੋਈ ਬਣੀਏ, ਵਾਹਿਗੁਰੂ ਸਾਰਿਆਂ ਦੇ ਅੰਦਰ ਜੋਤੀ ਸਰੂਪ ਹੈ, ਉਹਦੇ ਦਰਸ਼ਨ ਕਰੀਏ।
ਨਾਮ ਬਿਨਾ ਨਕ ਤੇ ਨਰ ਦੇਖੋ।
ਸੱਚੇ ਪਾਤਸ਼ਾਹ ਦੇ ਨਾਮ ਦਾ ਅਭਿਆਸ ਜਿਹੜੇ ਨਹੀਂ ਪੁਰਖ ਕਰਦੇ, ਉਹ ਜਸ ਰੂਪੀ ਨੱਕ ਤੋਂ ਨੱਕ ਵੱਢੇ ਦੇਖਣਾ ਕਰੋ ਹੇ ਭਾਈ।
ਤਿਨ ਘਸ ਘਸ ਨਾਕ ਵਢੀਜੈ।
ਉਹਨਾਂ ਦਾ ਇਸ ਲੋਕ 'ਚ ਵੀ ਜਸ ਨਹੀਂ ਹੁੰਦਾ, ਪਰਲੋਕ 'ਚ ਵੀ ਉਹਨਾਂ ਦਾ ਜਸ ਰੂਪੀ ਨੱਕ ਘਸਾ ਘਸਾ ਕੇ ਕੱਟਿਆ ਜਾਂਦਾ ਹੈ।
ਸਾਕਤ ਨਰ ਅਹੰਕਾਰੀ ਕਹੀਐ।
ਜਿਹੜੇ ਸਾਗਤ ਪੁਰਖ ਹੈ ਉਹ ਤਾਂ ਹੰਕਾਰ ਵਾਲੇ ਕਹੀਦੇ, ਬਾਹਲਾ ਹੰਕਾਰ ਕਰਦੇ ਆ, ਬਿਨਾਂ ਕਾਰਨ ਤੋਂ ਹੰਕਾਰ ਦੇ ਲੱਦੇ ਹੀ ਰਹਿੰਦੇ ਹਨ।
ਬਿਨ ਨਾਵੈ ਧ੍ਰਿਗ ਜੀਵੀਜੈ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਜਿਹੜਾ ਜਿਉਂਦੇ ਹੈ, ਜੋ ਜਿਉਣ ਦੀ ਇੱਛਾ ਹੈ, ਸਭ ਬਿਨਾਂ ਨਾਮ ਤੋਂ ਤਰਕਾਰ ਹੈ ਉਹਨਾਂ ਦਾ।
ਜਬ ਲਗ ਸਾਸ ਸਾਸ ਮਨ ਅੰਤਰ।
ਹੇ ਭਾਈ, ਜਿੰਨਾ ਚਿਰ ਸਵਾਸਾਂ ਦਾ ਸਵਾਸ ਰੂਪ ਪਰਮੇਸ਼ਰ ਸਾਡੇ ਮਨ ਦੇ ਅੰਦਰ ਹੈ,
ਤਤ ਬੇਗਲ ਸਰਨ ਪਰੀਜੈ।
ਉਹਨਾਂ ਚਿਰ ਕਾਹਲੀ ਦੇ ਨਾਲ ਭਾਈ ਮਹਾਰਾਜ ਦੀ ਸ਼ਰਨ ਪੈ ਜਾਓ। ਜਦੋਂ ਸਾਹ ਮੁੱਕ ਗਏ, ਮੁਰਦਿਆਂ ਨੂੰ ਕਰਨਾ ਹੀ ਕੀ ਹੈ। ਜਬ ਲਗ
ਜਬ ਲਗ ਸਾਸ ਸਾਸ ਮਨ ਅੰਤਰ।
ਜਿੰਨਾ ਚਿਰ ਭਾਈ ਸਾਹ ਇਸ ਯੁਵਾ ਅਵਸਥਾ ਦੇ, ਬਾਲਕ ਅਵਸਥਾ ਦੇ ਇਹ ਜੀਵ ਦੇ ਅੰਦਰ ਵਗ ਰਹੇ ਹਨ, ਮੰਨਣਾ ਕਰੋ।
ਤਤ ਬੇਗਲ ਸਰਨ ਪਰੀਜੈ।
ਤਤ ਸੀਗਰੀ ਬੇਗਲ ਕਾਹਲੀ ਦੇ ਨਾਲ ਬੇਦੁਆਇਤ ਦੀਆਂ ਗੱਲਾਂ ਨੂੰ ਗਾਲ ਕੇ ਅੰਦਰੋਂ ਮਹਾਰਾਜ ਦੀ ਸ਼ਰਨ ਪੈ ਜਾਓ।
ਨਾਨਕ ਕਿਰਪਾ ਕਿਰਪਾ ਕਰ ਧਾਰਹੁ।
ਸਤਿਗੁਰੂ ਸਾਹਿਬ ਜੀ ਕਹਿੰਦੇ ਬੇਨਤੀ ਕਰੋ, ਹੇ ਮਹਾਰਾਜ ਕਿਰਪਾ ਦੇ ਕਰਨ ਵਾਲੇ ਆਕਰ ਖਾਣੀ, ਤੁਸੀਂ ਸਾਡੇ ਤੇ ਵੀ ਜਿਵੇਂ ਹੋਰਨਾਂ ਭਗਤਾਂ ਤੇ ਕਿਰਪਾ ਕੀਤੀ ਹੈ, ਸਾਡੇ ਤੇ ਵੀ ਕਿਰਪਾ ਦ੍ਰਿਸ਼ਟੀ ਧਾਰੋ ਕਰੋ।
ਮੈਂ ਸਾਧੂ ਚਰਨ ਪਖੀਜੈ।
ਅਸੀਂ ਮਹਾਰਾਜ ਸੰਤਾਂ ਦੇ ਚਰਨਾਂ ਨੂੰ ਪਖੀਏ ਪੱਖ ਲੈਣਾ ਕਰੀਏ, ਸੰਤਾਂ ਦੇ ਚਰਨਾਂ ਨੂੰ ਪਖਾਲਣਾ ਕਰੀਏ, ਧੋਣਾ ਕਰੀਏ, ਸਾਧ ਸੰਗਤ ਦੇ ਚਰਨਾਂ ਨੂੰ ਅਸੀਂ ਦਰਸ਼ਨ ਕਰੀਏ, ਵੇਖੀਏ।
ਕਲਿਆਣ ਮਹੱਲਾ ਚੌਥਾ। ਰਾਮਾ ਮੈਂ ਸਾਧੂ ਚਰਨ ਧੋਵੀਜੈ।
ਹੇ ਸੰਤੋ, ਅਸੀਂ ਸਾਧੂਆਂ ਦੇ ਚਰਨਾਂ ਦੇ ਤਾਈਂ ਧੋਣਾ ਕਰੀਏ।
ਕਿਲਵਿਖ ਦਹਨ ਹੋਹਿ ਖਿਨ ਅੰਤਰ।
ਜਿਹੜੇ ਚਾਰ ਪ੍ਰਕਾਰ ਦੇ ਪਾਪ ਆ, ਇੱਕ ਛਿਨ ਦੇ ਵਿੱਚ ਹੀ ਸਾਰੇ ਦਹਨ ਸੜ ਜਾਂਦੇ ਹਨ।
ਮੇਰੇ ਠਾਕੁਰ ਕਿਰਪਾ ਕੀਜੈ।
ਹੇ ਮੇਰੇ ਠਾਕੁਰ ਸੁਆਮੀ, ਕਿਰਪਾ ਦ੍ਰਿਸ਼ਟੀ ਜਿਨ੍ਹਾਂ ਤੇ ਕਰ ਦਿੰਦੇ ਹੋ, ਆਪ ਕਰੋ ਸਾਡੇ ਤੇ।
ਰਹਾਉ। ਮੰਗਤ ਜਨ ਦੀਨ ਖਰੇ ਦਰ ਠਾਂਡੇ।
ਹੇ ਮਹਾਰਾਜ, ਅਸੀਂ ਜਿਵੇਂ ਹੋਰ ਮੰਗਤੇ ਲੋਕ ਰਾਜਿਆਂ ਦੇ ਬੂਹਿਆਂ ਅੱਗੇ ਖੜੇ ਰਹਿੰਦੇ ਹਨ, ਇਸੇ ਪ੍ਰਕਾਰ ਤੇਰੇ ਭਗਤ ਜਨ ਅਸੀਂ ਜਾਚਕ ਅਧੀਨੀ ਦੇ ਸਹਿਤ ਹੋ ਗਏ, ਆਪਦੇ ਸਾਧ ਸੰਗਤ ਰੂਪੀ ਦਰ 'ਚ ਆ ਕੇ ਠਾਂਡੇ ਖੜੇ ਸਥਿਤ ਹੋਏ ਹਾਂ।
ਅਤ ਤਰਸਨ ਕਉ ਦਾਨ ਦੀਜੈ।
ਅਤੇ ਅੰਤੀ ਮਹਾਰਾਜ ਆਪਦੇ ਦਰਸ਼ਨਾਂ ਨੂੰ ਤਰਸਦੇ ਹਾਂ, ਕਿਰਪਾ ਕਰਕੇ ਆਪਦੇ ਤਰਸਦਿਆਂ ਨੂੰ ਨਾਮ ਦਾ ਦਰਸ਼ਨਾਂ ਦਾ ਦਾਨ ਬਖਸ਼ੋ ਜੀ।
ਤਰਾਹਿ ਤਰਾਹਿ ਸਰਨ ਪ੍ਰਭ ਆਏ।
ਰੱਖਿਆ ਕਰੋ, ਰੱਖਿਆ ਕਰੋ, ਪਾਹੀ ਮਾਂ ਪਾਹੀ ਮਾਂ ਮਨ ਕਰਕੇ, ਬਾਣੀ ਕਰਕੇ ਆਪਦੀ ਸ਼ਰਨ ਪ੍ਰਭੂ ਜੀ ਆਏ ਹਾਂ।
ਮੋਕੋ ਗੁਰਮਤਿ ਨਾਮ ਦ੍ਰਿੜੀਜੈ।
ਸਾਨੂੰ ਮਹਾਰਾਜ ਨਾਮ ਤਾਂ ਸਾਰੀ ਦੁਨੀਆ ਜਾਣਦੀ ਹੈ, ਪਰ ਗੁਰਮਤਿ ਦੁਆਰਾ ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਜੋ ਅੰਮ੍ਰਿਤ ਦੇ ਚੋਲੇ ਨਾਲ ਮਿਲਣ ਵਾਲਾ ਗੁਰਮਤਿ ਨਾਮ ਹੈ, ਉਹ ਦ੍ਰਿੜ ਕਰਾ ਦਿਓ ਸਾਡੇ ਅੰਦਰ, ਬਸ ਜਾਵੇ, ਕਦੇ ਭੁੱਲੇ ਨਾ ਸੱਚੇ ਪਾਤਸ਼ਾਹ।
ਕਾਮ ਕ੍ਰੋਧ ਨਗਰ ਮਹਿ ਸਵਲਾ।
ਇਹ ਕਾਮ ਦਾ ਫੁਰਨਾ, ਕ੍ਰੋਧ ਦਾ ਫੁਰਨਾ, ਦੇਹ ਰੂਪੀ ਨਗਰ 'ਚ ਸਹਿਤ ਬਲ ਦੇ ਜਿਵੇਂ ਕੂਕਰ ਹੁੰਦੇ ਹੈ, ਇਸ ਪ੍ਰਕਾਰ ਦਾ ਬਹੁਤ ਬਲ ਵਾਲਾ ਹੈ, ਸ਼ੇਰ ਦੀ ਨਿਆਈ ਹੈ ਬਲੀ ਇਹ।
ਨਿਤ ਉਠ ਉਠ ਜੂਝ ਕਰੀਜੈ।
ਜਿੱਦਾਂ ਪ੍ਰਤੀ ਅੰਮ੍ਰਿਤ ਵੇਲੇ ਉੱਠ ਕੇ ਆਲਸ ਨਾਲ ਯੁੱਧ ਕਰੀਏ, ਫਿਰ ਉੱਠ ਕਰਕੇ ਕਾਮ ਕ੍ਰੋਧ ਜਿੱਤਣ ਵਾਸਤੇ ਜੰਗ ਕਰੀਏ, ਇਹਨਾਂ ਦਾ ਮੁਕਾਬਲਾ ਕਰੋ, ਇਹਨਾਂ ਵਿਕਾਰਾਂ ਨੂੰ ਅੰਦਰ ਫੁਰਨ ਨਾ ਦਿਓ, ਪਰਮੇਸ਼ਰ ਦਾ ਐਸਾ ਭਜਨ ਕਰੋ। ਨਿਤ ਉੱਠ ਉੱਠ ਕਾਮ ਦੇ ਤਾਈਂ ਵਸਤੂ ਵਿਚਾਰ ਦੇ ਨਾਲ ਅਤੇ ਇਸੇ ਕਾਮ ਕ੍ਰੋਧ ਨੂੰ ਕ੍ਰੋਧ ਦੇ ਨਾਲ, ਖਿਮਾ ਦੇ ਨਾਲ ਜਾਂ ਸ਼ਾਂਤੀ ਦੇ ਨਾਲ ਮੁਕਾਬਲਾ ਕਰਕੇ ਹਮੇਸ਼ਾ ਲਈ ਯੁੱਧ ਕਰਨਾ ਕਰੀਏ।
ਅੰਗੀਕਾਰ ਕਰਹੁ ਰਖ ਲੇਵੋ।
ਹੇ ਮਹਾਰਾਜ, ਸਾਡਾ ਪੱਖ ਕਰਕੇ ਸਾਡੀ ਰੱਖਿਆ ਕਰੋ ਗ੍ਰਹਿਣ ਕਰਕੇ।
ਗੁਰ ਪੂਰਾ ਕਾਢ ਕਢੀਜੈ।
ਹੇ ਪੂਰੇ ਸਤਿਗੁਰੂ, ਤੁਸੀਂ ਕੱਢਣ ਵਾਲੇ ਹੋ ਇਹ ਕਾਮ ਕ੍ਰੋਧ ਦੀ ਖੁੱਭਣ ਵਿੱਚੋਂ, ਇਹ ਸਾਨੂੰ ਕੱਢੋ ਸੱਚੇ ਪਾਤਸ਼ਾਹ ਆਪ। ਕਾਢ ਕਢੀਜੈ, ਹੇ ਪੂਰੇ ਸਤਿਗੁਰੂ, ਇਹ ਕਾਢ ਖੁੱਭਣ ਦੇ ਵਿੱਚੋਂ ਕਿਰਪਾ ਕਰਕੇ ਕਢਾ ਲਓ। ਤੁਸੀਂ ਸੱਚੇ ਪਾਤਸ਼ਾਹ ਹੀਰਿਆਂ ਦੀ ਕਾਢ ਖਾਨ ਹੋ, ਕਿਰਪਾ ਕਰਕੇ ਸਾਡੇ ਅੰਦਰ ਹਰੀ ਰੂਪ ਹੀਰੇ ਨੂੰ ਪ੍ਰਗਟ ਕਰ ਦਿਓ, ਕੱਢ ਦਿਓ।
ਅੰਤਰ ਅਗਨ ਸਬਲ ਅਤ ਵਿਖਿਆ।
ਅੰਦਰ ਮਹਾਰਾਜ ਤ੍ਰਿਸ਼ਨਾ ਦੀ, ਵਿਸ਼ਿਆਂ ਦੀ ਸਹਿਤ ਬਲ ਦੇ ਅੱਗ ਹੈ ਮਾਇਆ ਰੂਪ।
ਹਿਵ ਸੀਤਲ ਸ਼ਬਦ ਗੁਰ ਦੀਜੈ।
ਹੇ ਮਹਾਰਾਜ, ਹਿਮਾਲੇ ਵਰਗਾ ਠੰਡਾ ਬਰਫ਼ ਦੀ ਨਿਆਈ ਸ਼ਬਦ ਜੋ ਸੀਤਲ ਕਰਨ ਵਾਲਾ, ਇਹ ਗੁਰੂ ਸਾਹਿਬ ਸਾਨੂੰ ਬਖਸ਼ ਦਿਓ। ਇਹ ਜਿਹੜੀ ਵਿਸ਼ਿਆਂ ਦੀ ਅੱਗ ਹੈ ਇਹ ਮਿਟ ਜਾਵੇ, ਠੰਡ ਪੈ ਜਾਵੇ ਚਿੱਤ 'ਚ।
ਤਨ ਮਨ ਸ਼ਾਂਤ ਹੋਏ ਅਧਿਕਾਈ।
ਅਧਕ ਤੋਂ ਅਧਕ ਮਹਾਰਾਜ ਤਨ ਮਨ ਸਾਡਾ ਬਹੁਤ ਤੋਂ ਬਹੁਤ ਸ਼ਾਂਤ ਹੋ ਜਾਵੇ, ਮਨ ਦੀਆਂ ਵਾਸ਼ਨਾ ਮਿਟ ਜਾਣ, ਤਨ ਵਿਕਾਰਾਂ ਕਰਕੇ ਤਪੇ ਨਾ।
ਰੋਗ ਕਾਟੈ ਸੂਖ ਸਵੀਜੈ।
ਹੇ ਮਹਾਰਾਜ, ਹਉਮੈ ਦਾ ਰੋਗ ਜੇ ਆਪ ਕੱਟਦੇ ਹੋ, ਫਿਰ ਸੁਖ ਦੇ ਸਹਿਤ ਨਿਰਵਿਕਲਪ ਸਮਾਧੀ 'ਚ ਸਵੀਜੈ ਬਰਾਜਣਾ ਕਰੀਏ।
ਜਿਉ ਸੂਰਜ ਕਿਰਨ ਰਵਿਆ ਸਭ ਠਾਈ।
ਜਿਵੇਂ ਸੂਰਜ ਦੀ ਕਿਰਨ ਸਾਰੇ ਵਿਆਪਕ ਹੈ, ਐ ਪਰਮੇਸ਼ਰ ਸੂਰਜ ਦੀ ਨਿਆਈ ਹੈ, ਚੇਤਨ ਸੱਤਾ ਰੂਪੀ ਕਿਰਨਾਂ ਨਾਲ ਸਾਰਿਆਂ ਥਾਵਾਂ 'ਚ ਰਮਿਆ ਹੋਇਆ ਹੈ।
ਸਭ ਘਟ ਘਟ ਰਾਮ ਰਵੀਜੈ।
ਸਾਰਿਆਂ ਘਟਾਂ ਘਟਾਂ 'ਚ ਰਾਮ ਰਵਿਆ ਹੋਇਆ ਹੈ। ਰਵੀਜੈ ਉਚਾਰਨਾ ਕਰੀਏ ਜਾਣ ਕੇ।
ਸਾਧੂ ਸਾਧ ਮਿਲੇ ਰਸ ਪਾਵੈ।
ਸਾਧੂ ਜਿਹੜੇ ਅਧਿਕਾਰੀ ਹੈ, ਸਾਧ ਸ੍ਰੇਸ਼ਟ ਗੁਰਾਂ ਦੇ ਨਾਲ ਜਿਹੜੇ ਮਿਲਦੇ ਹੈ, ਉਹ ਰਸ ਬ੍ਰਹਮਾਨੰਦ ਨੂੰ ਪਾਉਂਦੇ ਹਨ।
ਤਤ ਨਿਜ ਘਰ ਬੈਠਿਆਂ ਪੀਜੈ।
ਆਪਣੇ ਸਰੂਪ ਰੂਪੀ ਘਰ ਜੇ ਬੈਠਣਾ ਕਰੀਏ, ਅੰਤःਕਰਨ ਰੂਪੀ ਸੁੱਧ ਸਤੋਗੁਣ ਵਾਲੇ ਹਿਰਦੇ 'ਚ ਬੈਠੀਏ, ਤਾਂ ਤਤ ਸਰੂਪ ਦਾ ਗਿਆਨ ਦਾ ਰਸ ਬ੍ਰਹਮਾਨੰਦ ਨਿਜ ਸਾਧ ਸੰਗਤ ਰੂਪੀ ਪਰਮੇਸ਼ਰ ਦੇ ਘਰ 'ਚ ਬੈਠ ਕੇ ਪੀਜੈ ਪੀਣਾ ਕਰੀਏ।
ਜਨ ਕਉ ਪ੍ਰੀਤ ਲੱਗੀ ਗੁਰ ਸੇਤੀ।
ਹੇ ਮਹਾਰਾਜ, ਸਾਡੀ ਜਨਾਂ ਦੀ ਆਪਦੇ ਪਿਆਰਿਆਂ ਦੀ ਪ੍ਰੀਤੀ ਸਤਿਗੁਰੂ ਆਪਦੇ ਸਾਥ ਲੱਗੀ ਹੋਈ ਹੈ।
ਜਿਉ ਚੱਕਵੀ ਦੇਖ ਸੁਰੀਜੈ।
ਜਿਵੇਂ ਚੱਕਵੀ ਮਹਾਰਾਜ ਸੂਰਜ ਨੂੰ ਵੇਖ ਕੇ ਚੱਕਵੇ ਦਾ ਵਿਛੋੜਾ ਚੱਕਿਆ ਜਾਂਦਾ, ਇਵੇਂ ਮਹਾਰਾਜ ਚੱਕਵੀ ਦੀ ਨਿਆਈ ਅਸੀਂ ਜੀਵ ਹਾਂ, ਸੂਰਜ ਰੂਪ ਸਤਿਗੁਰੂ ਹੈ, ਆਪਦੇ ਦਰਸ਼ਨ ਕਰਕੇ ਬ੍ਰਹਮ ਰੂਪੀ ਚੱਕਵੇ ਦੇ ਨਾਲ ਮਿਲ ਜਾਈਦਾ, ਆਨੰਦ ਹੁੰਦਾ ਹੈ।
ਨਿਰਖਤ ਨਿਰਖਤ ਰੈਨ ਸਭ ਨਿਰਖੀ।
ਜਿਵੇਂ ਚੱਕਵੀ ਜਿਹੜੀ ਦੇਖਦੀ ਦੇਖਦੀ ਨੇ ਸਾਰੀ ਰਾਤ ਆਪਦੇ ਪ੍ਰਤੀਬਿੰਬ ਨੂੰ ਨਦੀ 'ਚ ਉੱਡ ਉੱਡ ਕੇ ਵੇਖਦੀ ਹੈ, ਇਉਂ ਸਮਝਦੀ ਹੈ ਚੱਕਵਾ ਮੇਰੇ ਨਾਲ ਹੀ ਉੱਡਿਆ ਫਿਰਦਾ ਹੈ।
ਮੁਖ ਕਾਢੈ ਅੰਮ੍ਰਿਤ ਪੀਜੈ।
ਜਿਸ ਵੇਲੇ ਸੂਰਜ ਮੂੰਹ ਕੱਢਦਾ ਹੈ, ਚੜ੍ਹਦਾ ਹੈ, ਉਦੋਂ ਚੱਕਵੇ ਦਾ ਵਿਛੋੜਾ ਚੱਕਿਆ ਜਾਂਦਾ, ਚੱਕਵੇ ਦੇ ਨਾਲ ਮਿਲਾਪ ਰੂਪ ਅੰਮ੍ਰਿਤ ਆਨੰਦ ਨੂੰ ਉਹ ਪੀਂਦੀ ਹੈ। ਇਸੇ ਪ੍ਰਕਾਰ
ਨਿਰਖਤ ਨਿਰਖਤ ਰੈਨ ਸਭ ਨਿਰਖੀ।
ਨਿਰਖਤ ਦੇਖਦਿਆਂ ਦੇਖਦਿਆਂ ਪ੍ਰੇਮ ਦੇ ਭਿੰਨੀ ਰੈਨੜੀਏ ਚਮਕਨ ਤਾਰੇ, ਜਾਗਨ ਸੰਤ ਜਨਾਂ ਮੇਰੇ ਰਾਮ ਪਿਆਰੇ, ਸੁਭ ਗੁਣਾਂ ਦੇ ਤਾਰੇ ਜਿਨ੍ਹਾਂ ਦੇ ਚਮਕਦੇ ਹੈ, ਅਵਸਥਾ ਰੂਪੀ ਰਾਤ ਭਿੱਜੀ ਹੋਈ ਹੈ, ਸਰਦਾ ਕਰਕੇ ਅਤੇ ਬਰਾਗ ਰੂਪੀ ਚੰਦਰਮਾ ਚੜ੍ਹਿਆ ਹੋਇਆ ਹੈ। ਇਹ ਅਵਸਥਾ ਵੇਖਦਿਆਂ ਵੇਖਦਿਆਂ ਨਿਰਖਣਾ ਕੀਤੀ ਸਾਰੀ ਬਾਲਕ ਅਵਸਥਾ ਵੀ ਅਤੇ ਯੁਵਾ ਅਵਸਥਾ ਵੀ, ਢਲਦੀ ਜਵਾਨੀ 'ਚ ਵੀ, ਸਾਰੀਆਂ ਅਵਸਥਾ ਵੇਖਦਿਆਂ ਵੇਖਦਿਆਂ
ਮੁਖ ਕਾਢੈ ਅੰਮ੍ਰਿਤ ਪੀਜੈ।
ਅਤੇ ਜਿਸ ਵੇਲੇ ਮਹਾਰਾਜ ਸਾਹਿਬ ਸੂਰਜ ਦੀ ਨਿਆਈ ਮੁਖ ਕੱਢਦੇ ਆ, ਪ੍ਰਤੱਖ ਹੁੰਦੇ ਆ, ਸਿੱਖ ਨੂੰ ਸਨਮੁਖ ਕਰ ਲੈਂਦੇ ਆ, ਮੁਖ ਕੱਢਣਾ, ਉਦੋਂ ਅੰਮ੍ਰਿਤ ਬ੍ਰਹਮ ਦੀ ਪ੍ਰਾਪਤੀ ਰੂਪ ਆਨੰਦ ਨੂੰ, ਅੰਮ੍ਰਿਤ ਨੂੰ ਪੀਣਾ ਕਰੀਦਾ ਹੈ।
ਸਾਕਤ ਸੁਆਨ ਕਹੀਐ ਬਹੁ ਲੋਭੀ।
ਜਿਹੜੇ ਸਾਕਤ ਪੁਰਖ ਕਠੋਰ ਚਿੱਤ, ਉਹ ਕੁੱਤਿਆਂ ਦੀ ਨਿਆਈ ਹਨ, ਬਹੁਤ ਸਾਰੇ ਲਾਲਚੀ ਕਹੀਦੇ ਹਨ।
ਬਹੁ ਦੁਰਮਤ ਮੈਲ ਭਰੀਜੈ।
ਉਹ ਕੁੱਤੇ ਤੋਂ ਮਹਾਰਾਜ ਜੀ ਲਾਲਚ ਕਰਦੇ, ਕਰੰਗਾਂ ਨੂੰ ਚਿੰਬੜਦੇ ਐ, ਕਹਿੰਦੇ ਬਾਹਲੀ ਦੁਰਮਤ ਕਰਦੇ ਐ, ਹਰ ਵਕਤ ਗੰਦੇ ਕੰਮ ਕਰਦੇ ਰਹਿੰਦੇ ਐ, ਬਹੁਤ ਦੁਰਮਤ।
ਬਹੁ ਦੁਰਮਤ ਮੈਲ ਭਰੀਜੈ।
ਇਹ ਬਾਹਲੀ ਖੋਟੀ ਮਤ ਕਰ ਲੂ, ਮੈਲ 'ਚ ਭਰੇ ਰਹਿੰਦੇ ਨੇ ਕੂਕਰਾਂ ਦੀ ਨਿਆਈ ਲੋਭੀ ਲੋਕ।
ਆਪਨ ਸੁਆਏ ਕਰਹਿ ਬਹੁ ਬਾਤਾਂ।
ਜਦੋਂ ਉਹਨਾਂ ਦਾ ਮਤਲਬ ਹੋਵੇ ਉਦੋਂ ਆ ਕੇ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਆ।
ਤਿਨਾ ਕਾ ਵਿਸਾਹੁ ਕਿਆ ਕੀਜੈ।
ਉਹਨਾਂ ਦੀਆਂ ਮਿੱਠੀਆਂ ਗੱਲਾਂ ਸੁਣ ਕੇ ਉਹਨਾਂ ਦਾ ਭਰੋਸਾ ਨਹੀਂ ਕਰਨਾ ਚਾਹੀਦਾ, ਹਰ ਵਕਤ ਨਿਰਲੇਪ ਰਹਿਣਾ ਚਾਹੀਦਾ। ਉਹਨਾਂ ਦਾ ਕੀ ਭਰੋਸਾ ਕਰਨਾ, ਐਸੇ ਸਾਗਤ ਪੁਰਖਾਂ ਦਾ ਭਰੋਸਾ ਨਾ ਕਰੋ, ਉਹ ਧੋਖਾ ਦੇਣ ਵਾਲੇ ਲੋਕ ਹਨ।
ਸਾਧੂ ਸਾਧ ਸਰਨ ਮਿਲ ਸੰਗਤ।
ਸਾਧੂ ਜੋ ਸ੍ਰੇਸ਼ਟ ਸਤਿਗੁਰੂ ਹੈ, ਉਹਨਾਂ ਦੇ ਜਿਹੜੇ ਸਾਧ ਸ੍ਰੇਸ਼ਟ ਸਿੱਖ ਹਨਗੇ, ਉਹਨਾਂ ਦੀ ਸੰਗਤ 'ਚ ਮਿਲ ਕਰਕੇ
ਜਿਤ ਹਰ ਰਸ ਕਾਢ ਕਢੀਜੈ।
ਉਹ ਕਿਹੜੇ ਹਨ ਐਸੇ ਸ੍ਰੇਸ਼ਟ? ਕਹਿੰਦੇ ਜਿਨ੍ਹਾਂ ਦੇ ਨਾਲ ਮਿਲ ਕੇ ਹਰੀ ਦੇ ਪ੍ਰੇਮ ਰਸ ਦੀ ਕਾਢ ਖਾਣ ਨੂੰ ਹਿਰਦੇ ਦੇ ਅੰਦਰੋਂ ਕਢੀਜਾ ਕੱਢ ਲਈਦਾ ਹੈ, ਕੱਢਣ ਵਾਲੇ ਹੋ ਕੇ।
ਪਰ ਉਪਕਾਰ ਬੋਲਹਿ ਬਹੁ ਗੁਣੀਆਂ।
ਉਹ ਮਹਾਂਪੁਰਖ ਗੁਰਸਿੱਖ ਪਰਉਪਕਾਰ ਵਾਸਤੇ ਬੜੇ ਗੁਣੀਆਂ ਗਿਆਨ ਦੇ ਬਚਨ, ਉਪਕਾਰ ਵਾਲੇ ਬਚਨ ਬੋਲਦੇ ਹਨ, ਉਪਕਾਰੀ।
ਮੁਖ ਸੰਤ ਭਗਤ ਹਰ ਦੀਜੈ।
ਉਹ ਐਸੇ ਮੁਖੀ ਨੇ ਜਿਹੜੇ ਸੰਤ ਮਹਾਰਾਜ ਦੇ ਭਗਤ ਹਰੀ, ਉਹਨਾਂ ਦੇ ਸਨਮੁਖ ਸਾਨੂੰ ਦਿਓ, ਅਸੀਂ ਉਹਨਾਂ ਦੇ ਨਾਲ ਸਾਡਾ ਮੁਖ ਜੁੜੇ, ਉਹ ਮੁਖੀ ਪੁਰਖਾਂ ਦੇ ਨਾਲ ਸਾਡਾ ਹਿਰਦਾ ਮਿਲ ਜਾਵੇ, ਅਸੀਂ ਕਿਰਪਾ ਕਰਕੇ ਸੰਗਤ ਦਿਓ ਸਾਨੂੰ।
ਤੂੰ ਅਗਮ ਦਇਆਲ ਦਇਆ ਪਤ ਦਾਤਾ।
ਹੇ ਮਹਾਰਾਜ, ਤੂੰ ਮਨ ਦੀ ਸੰਕਲਪਾਂ ਦੀ ਗਮਤਾ ਤੋਂ ਪਰੇ ਹੈ, ਦਇਆ ਦਾ ਘਰ ਹੈ, ਦਇਆ ਦੇ ਗੁਣਾਂ ਦਾ ਪਤੀ ਹੈ, ਦਾਤਾ ਹੈ, ਸਾਰੀਆਂ ਅਬਰੂਆਂ ਇੱਜ਼ਤਾਂ ਨੂੰ ਤੂੰ ਦੇਣ ਵਾਲਾ ਦਾਤਾ ਜੀ।
ਸਭ ਦਇਆ ਧਾਰ ਰਖ ਲੀਜੈ।
ਸਾਰਿਆਂ ਤੇ ਮਹਾਰਾਜ ਦਇਆ ਦ੍ਰਿਸ਼ਟੀ ਧਾਰ ਕੇ ਰੱਖ ਲਓ ਕਿਰਪਾ ਕਰਕੇ ਆਪ ਦੀ ਸ਼ਰਨ ਵਿੱਚ।
ਸਰਬ ਜੀ ਜਗ ਜੀਵਨ ਏਕੋ।
ਹੇ ਮਹਾਰਾਜ, ਸਾਰੇ ਜਿੰਨੇ ਜੀ ਜੰਤ ਹੈ, ਸਾਰੇ ਜਗ ਦੇ ਜੀਵਨ ਚੇਤਨਤਾ ਤੂੰ ਇੱਕੋ ਹੀ ਹੈ ਨਾ, ਸਾਰਿਆਂ ਦੇ ਜੀਵਨ ਬਣਾਉਣ ਵਾਲਾ।
ਨਾਨਕ ਪ੍ਰਤਪਾਲ ਕਰੀਜੈ।
ਹੇ ਮਹਾਰਾਜ, ਸਤਿਗੁਰੂ ਜੀ ਕਹਿੰਦੇ ਸਾਰਿਆਂ ਦੀ ਪ੍ਰਤਿਪਾਲਾ ਆਪ ਹੀ ਕਰਦੇ ਹੋ, ਇਸੇ ਪ੍ਰਕਾਰ ਪ੍ਰਤਿਪਾਲਾ ਕਰੋ ਸੁਭ ਗੁਣਾਂ ਦੀ। ਮਹਾਰਾਜ ਦੇਵੀ ਸੰਪਦਾ ਦੇ ਅੰਦਰ ਪੈਦਾ ਕਰੋ, ਆਸਰੀ ਸੰਪਦਾ ਦਾ ਨਾਸ਼ ਕਰੋ।